ਹਾਂਜੀ।
ਕੋਈ ਪਤਾ ਲੱਗਾ ਕਿੱਥੋਂ ਦਾ ਬੰਦਾ ਸੀ ਕੁਛ ਕਿਸ?
ਨਹੀਂ ਸਰ, ਕੁਛ ਨਹੀਂ ਪਤਾ ਲੱਗਾ।
ਕਿੰਨੇ ਕੁ ਦਾ ਨੁਕਸਾਨ, ਕੀ ਕੀ ਚੋਰੀ ਕਰਕੇ ਲੈ ਗਿਆ ਉਹ?
ਨੁਕਸਾਨ ਮੇਰੇ ਬੇਟੇ ਦੀਆਂ ਚੈਨੀਆਂ ਸੀ ਚਾਰ ਅਤੇ ਚਾਂਦੀ ਦੀਆਂ, ਨਾਲ ਹੀ ਕੜੇ ਸੀ ਅਤੇ ਸਾਡੇ ਪੈਸੇ ਸੀ, ਕਮੇਟੀ ਸੀ ਮੈਂ ਜੋੜ ਕੇ ਰੱਖੀ 30,000 ਰੁਪਇਆ, ਅਤੇ ਉਹ ਸਾਡਾ ਸਭ ਕੱਢ ਕੇ ਲੈ ਗਿਆ।
ਹਾਂਜੀ। ਹੂੰ। ਟੋਟਲ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ?
ਟੋਟਲ 50,000 'ਚ।
50,000 ਦਾ ਨੁਕਸਾਨ।
ਹਾਂਜੀ।
ਅੱਛਾ ਜੀ।
ਹਾਂਜੀ।
ਤੇ ਕੋਈ ਮੂੰਹ ਤੇ ਕਵਰ ਵਗੈਰਾ ਕੀਤਾ ਸੀ ਉਹਨੇ ਕਿ ਨਹੀਂ?
ਕਵਰ ਕੁਛ ਨਹੀਂ, ਬਸ ਉਹਨਾਂ ਨੇ ਨਾ ਸਿਰ 'ਤੇ ਬੱਧਾ ਹੋਇਆ ਪਰਨਾ ਵਾਈਟ ਕਲਰ ਦਾ, ਵਾਈਟ ਕਲਰ ਦੀ ਟੀ-ਸ਼ਰਟ ਪਾਈ ਆ ਅਤੇ ਗ੍ਰੇ ਕਲਰ ਦਾ ਪਜਾਮਾ ਅਤੇ ਪੈਰੀ ਚੱਪਲ ਆ।
ਹੂੰ।
ਇਹ ਮੈਂ ਵੇਖਿਆ ਹੋਇਆ ਉਹਨਾਂ ਨੂੰ।
ਹੂੰ। ਕੋਈ ਨਸ਼ੇ ਦਾ ਆਦੀ ਲੱਗਦਾ ਸੀ ਕਿ
ਹੋ ਸਕਦਾ ਨਸ਼ੇਦਾਰ ਹੀ ਹੋਵੇ, ਕਿਉਂਕਿ ਉਹਨਾਂ ਦੀ ਹਾਈਟ ਮੇਰੇ ਹਸਬੈਂਡ ਵਾਂਗੂ ਲੰਬੇ ਸੀ ਅਤੇ ਪਤਲੇ ਵੀ ਸੀ ਅਤੇ ਮਤਲਬ ਠੀਕ ਠਾਕ।
ਹੂੰ। ਕਿੰਨੀ ਕੁ ਉਮਰ ਲੱਗਦੀ ਸੀ ਜੀ ਉਹ?
ਉਮਰ ਹੈ ਹੀ 30-32 ਸਾਲ 'ਚ ਹੀ, ਇੰਨੀ ਕੁ ਏਜ 'ਚ।
ਹੂੰ। ਕੀ ਸਮਝਦੇ ਹੋ ਤੁਸੀਂ ਪਾਈ ਪਾਈ ਜੋੜ ਕੇ ਤੇ ਇਸ ਤਰ੍ਹਾਂ ਦਾ ਮਤਲਬ ਕੰਮ ਸਮਾਨ ਲਿੱਤਾ ਤੇ ਜਦੋਂ
ਹਾਂਜੀ, ਸਮਾਨ ਇਹ ਆ ਵੀ ਮੇਰੇ 6 ਸਾਲ ਬਾਅਦ ਪਰਮਾਤਮਾ ਨੇ ਬੇਟੇ ਦੀ ਦਾਤ ਬਖਸ਼ੀ ਅਤੇ ਉਸ ਤੋਂ ਬਾਅਦ ਮੈਂ ਆਪਣਾ ਇੱਦਾਂ ਬੇਟਾ ਹੋਇਆ ਪ੍ਰੋਗਰਾਮ ਕੀਤਾ ਆ ਮੈਂ, ਅਤੇ 3 ਮਹੀਨਿਆਂ ਬਾਅਦ ਪ੍ਰੋਗਰਾਮ ਕਰਕੇ ਅਤੇ ਮੇਰੇ ਮਤਲਬ ਮੰਮੀ ਹੋਣਾ ਸਾਰਿਆਂ ਨੇ, ਮੇਰੇ ਰਿਸ਼ਤੇਦਾਰਾਂ ਸਮਾਨ ਮੇਰੇ ਬੱਚੇ ਨੂੰ ਪਾਇਆ, ਪੈਸਾ ਮੇਰੇ ਤੋਂ ਹੋਇਆ ਵਾ, ਉਹ ਮੈਂ ਆਪਣਾ ਸਾਰਾ ਸਮੇਟ ਕੇ ਰੱਖਿਆ ਵਾ ਅਤੇ ਮੈਨੂੰ ਇੰਨੀ ਹੈ ਹੀ ਨਹੀਂ ਵੀ ਜਾਂ ਚੋਰ ਆਊਗਾ ਜਾਂ ਮੇਰੇ ਘਰ ਦੇ ਵਿੱਚੋਂ ਇਸ ਤਰ੍ਹਾਂ ਸੇ ਚੋਰੀ ਹੋ ਜੂਗੀ।
ਹੂੰ। ਹੂੰ। ਤੇ ਸਮਝਦੇ ਕਿ ਜਿਹੜੇ ਜਿੱਥੇ ਉਹਨੇ ਚੋਰੀ ਕੀਤੀ ਉਹਨੂੰ ਕੋਈ ਪਤਾ ਹੋਊਗਾ ਕਿ ਉਸ ਜਗ੍ਹਾ ਤੇ ਸਮਾਨ ਹੈ ਜਾਂ ਕੀ ਹੈ ਕਿਸ?
ਇਹ ਤਾਂ ਸਰ ਪਤਾ ਨਹੀਂ, ਕਿਉਂਕਿ ਚਾਬੀ ਮੈਂ ਕਬੜ 'ਚ ਹਮੇਸ਼ਾ ਰੱਖਦੀ ਹਾਂ ਆਪਦੀ, ਉੱਥੋਂ ਹੀ ਮੈਂ ਚਾਬੀ ਲੈਣੀ ਆ, ਆਪਦੇ ਕਬੜ 'ਚ ਮੈਂ ਸਮਾਨ ਲੈ ਕੇ ਫਿਰ ਮੈਂ ਚਾਬੀ ਉੱਥੇ ਰੱਖਣੀ ਆ।
ਹੂੰ।
ਬਾਹਰ ਦੇ ਕਿਸੇ ਬੰਦੇ ਨੂੰ ਸਾਡੇ ਪਤਾ ਨਹੀਂ ਵੀ ਮੈਂ ਚਾਬੀ ਕਿੱਥੇ ਹੁੰਦੀ ਆ।
ਕੀ ਸਮਝਦੇ ਕੋਈ ਭੇਤੀ ਵੀ ਹੋ ਸਕਦਾ ਕਿ ਜੇ ਜਿਹਨੂੰ ਪਤਾ ਹੋਵੇ ਕਿ?
ਹੋ ਸਕਦਾ ਜਾਂ ਕੋਈ ਭੇਤੀ ਹੋਵੇ, ਗਾਂਹ ਭੇਤੀ ਨੇ ਗਾਂਹ ਉਹਨਾਂ ਨੂੰ ਦੱਸਿਆ ਹੋਵੇ, ਉਹਨਾਂ ਨੂੰ ਭੇਜਿਆ ਹੋਵੇ, ਹੋ ਸਕਦਾ ਇਹ ਵੀ ਹੋ ਸਕਦਾ ਆ।
ਹੂੰ। ਹੂੰ। ਹੂੰ।
ਅਤੇ ਬਾਕੀ
ਜੇ ਜਿੱਥੋਂ ਆਇਆ ਉਹ ਗੇਟ, ਮੇਨ ਗੇਟ ਤੋਂ ਆਇਆ, ਕਿੱਥੋਂ ਦੀ ਆਇਆ?
ਮੇਨ ਗੇਟ ਤੋਂ ਸਰ, ਆਹ ਸਾਡਾ ਡੇਅਰੀ ਦਾ ਗੇਟ ਆ ਅਤੇ ਇੱਦਾਂ ਮਾਲਕ ਵੀ ਸਾਡੇ ਉੱਪਰ ਰਹਿੰਦੇ ਆ ਅਤੇ ਮੇਰੇ ਹਸਬੈਂਡ ਇੱਥੇ ਡੇਅਰੀ ਦਾ ਕੰਮ ਕਰਦੇ ਆ।
ਹੂੰ। ਹੂੰ।
ਆਏ ਆ ਮੌਕੇ ਤੇ।
ਕੀ ਕਿਹਾ ਸਰ ਇਹਨਾਂ ਨੇ?
ਹਾਂਜੀ।
ਕੀ ਕੰਪਲੇਂਟ ਕੀਤੀ ਇਹਨਾਂ ਨੇ?
ਇਹਨਾਂ ਕੰਪਲੇਂਟ ਕੀਤੀ ਹੈ ਵੀ ਰਾਤ 2:30 ਵਜੇ ਦੀ ਚੋਰੀ ਹੋ ਗਈ ਹੈ।
ਹੂੰ।
ਤੇ ਮੌਕੇ ਤੇ ਆਏ ਆ, ਮੌਕਾ ਵੇਖ ਕੇ ਤੇ ਡਿਊਟੀ ਅਫਸਰ ਨੂੰ ਬੁਲਾਉਂਦੇ ਆ, ਜੋ ਬਣਦੀ ਕਾਰਵਾਈ ਕਰਾਂਗੇ।
ਕੀ ਕੀ ਦੱਸਿਆ ਸਰ, ਕੀ ਕੀ ਚੋਰੀ ਹੋਇਆ ਕੋਈ?
ਇਹਨਾਂ ਦੀਆਂ ਹੋਈਆਂ ਜੀ ਚਾਰ ਚੇਨੀਆਂ ਹੋਈਆਂ
ਹੂੰ।
ਤੇ 30,000 ਰੁਪਈਆ ਦੇ ਕਮੇਟੀ ਚੁੱਕੀ ਸੀਗੀ ਬੱਚੇ ਦਾ ਇਲਾਜ ਕਰਵਾਉਣ ਲਈ,
ਹੂੰ।
ਉਹ ਲੈ ਗਏ ਨੇ।
ਹੂੰ। ਤੇ ਸਰ ਕੋਈ CCTV footage ਵੀ ਆਈ ਸਾਹਮਣੇ?
ਤੇ ਹਾਂਜੀ।
ਕੋਈ
ਹਾਂਜੀ ਹਾਂਜੀ ਹਾਂਜੀ, ਆਈ ਹੈ।
ਹੂੰ।
ਤੇ ਜੋ ਵੀ ਕਾਰਵਾਈ ਬਣਦੀ ਹੈ ਉਹ ਕਰਾਂਗੇ।
ਠੀਕ ਹੈ ਅਫਸਰ, ਮਾਮਲਾ ਮੌਕੇ।
ਹਾਂਜੀ ਹਾਂਜੀ, SHO ਸਾਹਿਬ ਦੇ ਡਿਊਟੀ ਅਫਸਰ ਦੇ ਨੌਲੇਜ ਚ ਲਿਆ,
ਠੀਕ ਹੈ ਜੀ।
ਤਾਂ ਬਣਦੀ ਕਾਰਵਾਈ ਉਹ ਕਰਾਂਗੇ।